Khabar Har Pal ਦੀ ਟੀਮ ਅੱਜ ਭੇੜ ਪੱਤਨ ਜੋ ਹਰਚੋਵਾਲ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਉੱਥੇ ਪਹੁੰਚੀ ਆ। ਉੱਥੇ ਕਿਉਂ ਪਹੁੰਚੀ ਆ, ਇਹ ਵੀ ਤੁਹਾਨੂੰ ਅਸੀਂ ਦੱਸ ਦਿੰਦੇ ਆ। ਕੱਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਭਿੰਦਰ ਨਾਂ ਦੇ ਵਿਅਕਤੀ ਵੱਲੋਂ, ਜਿਨੇ ਸ੍ਰੀ ਗੁਰੂ ਗੋਬਿੰਦ ਸਿੰਘ ਬਾਰੇ ਬਹੁਤ ਗੰਦੀ ਸ਼ਬਦਾਵਲੀ ਵਰਤੀ ਗਈ ਆ। ਉਸ ਦੀ ਅਸੀਂ ਆਪਣੇ ਚੈਨਲ ਵੱਲੋਂ ਵੀ ਨਿਖੇਧਾ ਕਰਦੇ ਹਾਂ, ਆਪਣੇ ਵੱਲੋਂ ਵੀ ਕਰਦੇ ਹਾਂ। ਕੁਝ ਉਸ ਪਿੰਡ ਦੇ ਵਿੱਚ ਇੱਥੇ ਜਥੇਬੰਦੀਆਂ ਪਹੁੰਚੀਆਂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਵੇਰ ਦੀਆਂ ਜਥੇਬੰਦੀਆਂ ਇੱਥੇ ਆਈ ਨੇ, ਕੀ ਉਹਦੇ ਪਰਿਵਾਰਕ ਨਾਲ ਕੀ ਗੱਲਬਾਤ ਹੋਈ ਆ। ਦੇਖਿਆ ਜਾਵੇ ਸਵੇਰੇ ਪਰਿਵਾਰ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਕਿ ਸਾਡਾ ਬੇਟਾ ਜਿਹੜਾ ਮੈਂਟਲ ਅਪਸੈਟ ਹੋ ਚੁੱਕਾ, ਪਰ ਜੇ ਉਹ ਮੈਂਟਲ ਅਪਸੈਟ ਹੋ ਚੁੱਕਾ ਏ, ਕੀ ਕੈਨੇਡਾ ਦੇ ਵਿੱਚ ਉਹਨੂੰ ਇਸ ਗੱਲ ਦਾ ਪਤਾ ਕਿ ਮੈਂ ਆਪਣੇ ਮੂੰਹ ਤੇ ਮਾਸਕ ਪਾ ਕੇ ਜਿਹੜਾ ਬਾਹਰ ਜਾਣਾ ਵਾ, ਮੇਰਾ ਚਲਾਨ ਨਾ ਪੁਲਿਸ ਕਰੇ? ਕੀ ਉਸ ਬੰਦੇ ਨੂੰ ਪਤਾ ਕਿ ਮੈਂ ਬੂਟ ਜਰਾਬਾਂ ਪਾ ਕੇ ਬਾਹਰ ਜਾਣਾ ਵਾ? ਕੀ ਉਹਨੂੰ ਪਤਾ ਕਿ ਮੈਨੂੰ ਠੰਡ ਲੱਗਦੀ, ਮੈਂ ਟੋਪੀ ਪਾ ਕੇ ਜਾਣਾ? ਕੀ ਉਹਨੂੰ ਪਤਾ ਵਾ ਕਿ ਮੈਂ ਹੱਥਾਂ ਦੇ ਆਪਣੇ ਦਸਤਾਨੇ ਪਾ ਕੇ ਜਾਣੇ ਆ? ਉਹ ਮੈਂਟਲ ਅਪਸੈਟ ਕਿਹੜੇ ਪਾਸਿਓਂ ਹੋ ਸਕਦਾ ਵਾ? ਇਹ ਪਰਿਵਾਰ ਨੂੰ ਨਿਖੇਧੀ, ਅਸੀਂ ਪਰਿਵਾਰ ਦੀ ਵੀ ਨਿਖੇਧੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਜਿਹੜੀ ਆਪਣੀ ਵੀਡੀਓ ਪਾਈ ਆ ਗਲਤ ਪਾਈ। ਜੇ ਤੁਹਾਡਾ ਬੱਚਾ ਤੁਹਾਡੇ ਕਹਿਣੇ ਤੋਂ ਜੇ ਉਹ ਬਿਮਾਰ ਆ, ਚਾਹੇ ਉਹ ਮੈਂਟਲ ਅਪਸੈਟ ਆ, ਕੋਈ ਤੁਸੀਂ ਉਸ ਬੱਚੇ ਨੂੰ ਬੇਦਖਲੀ ਨੋਟਿਸ ਲਾਇਆ, ਕੋਈ ਅਖਬਾਰ ਦੇ ਵਿੱਚ ਦਿੱਤਾ ਕੋਈ ਇਹੋ ਜਿਹਾ ਸਪਸ਼ਟੀਕਰਨ ਅੱਜ ਤੱਕ ਕਿ ਸਾਡਾ ਬੱਚਾ ਜਿਹੜਾ ਸਾਡੇ ਕਹਿਣੇ ਤੋਂ ਬਾਹਰ ਹੋ ਚੁੱਕਿਆ, ਜੋ ਵੀ ਵਿਅਕਤੀ ਇਹਦੇ ਨਾਲ ਗੱਲਬਾਤ ਕੋਈ ਲੈਣ ਦੇਣ ਕਰਦਾ ਖੁਦ ਜ਼ਿੰਮੇਦਾਰ ਬਣਾ? ਪਰ ਨਹੀਂ, ਇਹੋ ਜਿਹੀ ਕੋਈ ਵੀ ਗੱਲ ਜਿਹੜੀ ਨਹੀਂ ਉਹਨਾਂ ਨੇ ਵੀਡੀਓ ਦੇ ਵਿੱਚ ਸਪਸ਼ਟੀਕਰਨ ਦਿੱਤਾ। ਮੇਰੇ ਨਾਲ ਕੁਝ ਜਥੇਬੰਦੀਆਂ ਇੱਥੇ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਹੜੀਆਂ ਜਥੇਬੰਦੀਆਂ ਤੇ ਕਦੋਂ ਤੋਂ ਇੱਥੇ ਆਏ ਨੇ ਤੇ ਕੀ ਗੱਲਬਾਤ ਸਵੇਰ ਦੀ ਚੱਲ ਰਹੀ ਆ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਜੀ, ਪਹਿਲਾਂ ਤੇ ਆਪਣੀ ਜਥੇਬੰਦੀ ਦਾ ਨਾਮ ਦੱਸੋ, ਕਿਹੜੀ ਜਥੇਬੰਦੀ ਆ ਤੇ ਤੁਸੀਂ ਕਦੋਂ ਤੋਂ ਇੱਥੇ ਡਟੇ ਹੋਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਸਾਰੇ ਸੰਗਤ ਨੂੰ ਸਾਡੇ ਜਥੇਬੰਦੀ ਦਾ ਨਾਂ ਹੈ ਜੀ ਬਾਬਾ ਬੁੱਢਾ ਸਾਹਿਬ ਇੰਟਰਨੈਸ਼ਨਲ ਰਾਗੀ ਤੇ ਗ੍ਰੰਥੀ ਸਭਾ। ਸੋ ਸਾਡੇ ਸਿੰਘ ਸਵੇਰ ਦੇ 8 ਵਜੇ ਤੋਂ ਆਣ ਕੇ ਇੱਥੇ ਡਟੇ ਹੋਏ ਨੇ ਤੇ ਸਭ ਤੋਂ ਪਹਿਲਾਂ ਇਹੀ ਪਤਾ ਕੀਤਾ ਗਿਆ ਕਿ ਇਹਦਾ ਪਿੰਡ ਕਿਹੜਾ ਹੈ, ਔਰ ਉਹ ਪਿੰਡ ਦੇ ਵਿੱਚ ਪਹੁੰਚ ਕੇ ਤੇ ਸਭ ਤੋਂ ਪਹਿਲਾਂ ਸਾਰੇ ਜਥੇਬੰਦੀਆਂ ਨੂੰ ਮੈਂ ਕਹਾਂਗਾ, ਸਾਰੇ ਜਥੇਬੰਦੀਆਂ ਪਹੁੰਚੀਆਂ ਨੇ, ਸਾਡੇ ਸਿੰਘ 8 ਵਜੇ ਦੇ ਪਹੁੰਚੇ ਹੋਏ ਨੇ। ਸੋ ਬਸ ਇਹੀ ਹੈ ਕਿ ਕਿਤੇ ਸਾਨੂੰ ਲੱਭ ਨਹੀਂ ਰਿਹਾ, ਕਿਤੇ ਦੂਰ ਬੈਠਾ ਨਹੀਂ ਤੇ ਹੁਣ ਨੂੰ ਤੇ ਇਹਦਾ ਫੀਤਾ ਫੀਤਾ ਅਸੀਂ ਕਰ ਦੇਣਾ ਸੀ। ਇਹਦੀ ਜੁਰਤ ਇੰਨੀ, ਪਤਾ ਨਹੀਂ ਇਹਨੂੰ ਪਾਗਲ ਦੱਸਣ ਦੇ, ਪਾਗਲ ਨਹੀਂ ਆ ਇਹ, ਇਹ ਜਾਣਬੁੱਝ ਕੇ ਇਹਨੇ ਜਿਹੜੀ ਹਰਕਤ ਕੀਤੀ ਹੈ ਉਹ ਨਾ ਬਖਸ਼ਣਯੋਗ ਹਰਕਤ ਹੈ, ਜਿਹੜੀ ਕਿ ਗੁਰੂ ਗੋਬਿੰਦ ਸਿੰਘ ਜੀ ਬਾਰੇ ਇਹਨੇ ਜਾਂ ਹੋਰ ਆਪਣੇ ਬਕਵਾਸ ਕੀਤੀ ਹੈ ਨਾ। ਸੋ ਸਵੇਰ ਦੇ ਸਿੰਘ ਆਣ ਕੇ ਬੈਠੇ ਆ ਜੀ ਇੱਥੇ, ਤੇ ਉਹਦੀ ਘਰੇ ਸਿਰਫ ਮਾਂ ਆ, ਪਿੰਡ ਦੇ ਸਰਪੰਚ ਸਾਹਿਬ ਬੈਠੇ ਨੇ। ਸੋ ਸਾਡੇ ਸਿੰਘ ਸਰਦਾਰ ਸੁਖਬੀਰ ਸਿੰਘ ਜੀ ਇਹ ਸਵੇਰ ਦੇ ਆਣ ਕੇ ਬੈਠੇ ਉਹਨਾਂ ਦੇ ਪਰਿਵਾਰ ਨਾਲ, ਇਹ ਦੱਸਣਗੇ ਆਪ ਜੀ ਨੂੰ ਸਾਰੀ ਗੱਲਬਾਤ ਇਹਨਾਂ ਦੀ ਕਿਵੇਂ ਹੋਈ ਉਹਨਾਂ ਦੇ ਪਰਿਵਾਰ ਨਾਲ। ਤੇ
ਸੁਖਬੀਰ ਸਿੰਘ ਜੀ, ਜਿਸ ਤਰ੍ਹਾਂ ਦੇਖਿਆ ਜਾਵੇ ਸਵੇਰ ਦੇ 8 ਵਜੇ ਤੋਂ ਤੁਸੀਂ ਇੱਥੇ ਡਟੇ ਹੋਏ ਜੇ, ਉਸ ਦੇ ਪਰਿਵਾਰਕ ਦੀ ਮਾਤਾ ਨਾਲ ਜਾਂ ਪਿੰਡ ਦੇ ਸਰਪੰਚ ਸਾਹਿਬ ਨਾਲ ਗੱਲ ਕੀਤੀ ਜਾ ਰਹੀ ਆ, ਕੋਈ ਪਤਾ ਲੱਗਾ ਦੱਸ ਰਹੇ ਆ ਕਿ ਜਿਸ ਤਰ੍ਹਾਂ ਉਹਦਾ ਪਿਓ ਜਿਹੜਾ ਇਸ ਪਿੰਡ ਦਾ ਸਾਬਕਾ ਸਰਪੰਚ ਸੀ, ਕੀ ਤੁਸੀਂ ਸੋਚਦੇ ਜੀ ਇਹੋ ਜਿਹੇ ਬੰਦੇ ਨੂੰ ਪਿੰਡ ਦਾ ਸਰਪੰਚ ਚਾਹੇ ਮੁਖੀ ਬਣਾਉਣਾ ਅੱਗੇ ਤੋਂ ਕਿੱਡੀ ਕੁ ਤਕੜੀ ਚੰਗੀ ਗੱਲ ਹੋ ਸਕਦੀ ਹੈ ਜੀ?
ਦੇਖੋ ਜੀ, ਤਕਰੀਬਨ 8:30 ਵਜੇ ਅਸੀਂ ਪਹੁੰਚ ਗਏ ਸੀ ਤੇ ਪਹੁੰਚਣ ਤੋਂ ਬਾਅਦ ਉਦੋਂ ਕੋਈ ਜਥੇਬੰਦੀ ਨਹੀਂ ਸੀ ਇੱਥੇ ਆਈ। ਅਸੀਂ ਕੇਵਲ ਭਾਈ ਕਪੂਰ ਸਿੰਘ ਜੀ ਤੇ ਹੋਰ ਥੋੜ੍ਹੇ ਸਿੰਘ ਆਏ ਸੀ, ਸਾਡੀ ਬਾਕੀ ਜਥੇਬੰਦੀ ਬਾਅਦ ਵਿੱਚ ਪਹੁੰਚੀ ਹੈ। ਤੋ ਅਸੀਂ ਆਪਣੇ ਤੌਰ ਤੇ ਤਿੰਨਾਂ ਸਿੰਘਾਂ ਨੇ ਇਹ ਵਿਚਾਰ ਕੀਤੀ ਕਿ ਪਹਿਲਾਂ ਆਪਾਂ ਪਿੰਡ ਦੇ ਸਰਪੰਚ ਨੂੰ ਮਿਲਿਆ ਜਾਵੇ ਤੇ ਫੇਰ ਹੀ ਆਪਾਂ ਗੱਲ ਅੱਗੇ ਬੰਨੇ ਤੋਰੀ ਜਾਵੇ। ਅਸੀਂ ਕੁਦਰਤੀ ਗੁਰਦੁਆਰਾ ਸਾਹਿਬ ਜਿੱਥੇ ਅਸੀਂ ਹੁਣ ਖੜ੍ਹੇ ਹਾਂ, ਇੱਥੇ ਅਸੀਂ ਆ ਕੇ ਆਪਣੇ ਮੋਟਰਸਾਈਕਲ ਖੜ੍ਹੇ ਕੀਤੇ ਤੇ ਅੰਦਰੋਂ ਸਰਪੰਚ ਸਾਹਿਬ ਆ ਗਏ ਤੇ ਮੈਂ ਫਤਿਹ ਬੁਲਾਈ। ਫਤਿਹ ਬੁਲਾਉਣ ਤੋਂ ਬਾਅਦ ਵੇਖਿਆ ਤੇ ਕਹਿੰਦੇ ਆ ਜਾਓ। ਮੈਂ ਜੀ ਮੈਂ ਸਰਪੰਚ ਸਾਹਿਬ ਨੂੰ ਮਿਲਣਾ। ਉਹ ਕਹਿੰਦੇ ਜੀ ਮੈਂ ਹੀ ਹਾਂ। ਨਿਹੰਗ ਸਿੰਘ ਬਾਣਾ ਉਹਨਾਂ ਪਾਇਆ, ਗੁਰਸਿੱਖ ਨੇ। ਉਹਨਾਂ ਨਾਲ ਅਸੀਂ ਵਿਚਾਰ ਕਰਨੀ ਸ਼ੁਰੂ ਕੀਤੀ ਵੀ ਆਹ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ ਬਹੁਤ ਘਟੀਆ ਔਰ ਨਿੰਦਣਯੋਗ ਹੈ ਤੇ ਇਹਨਾਂ ਦਾ ਪਿਛੋਕੜ ਸਾਨੂੰ ਦੱਸੋ ਤੁਸੀਂ ਤੇ ਸਾਨੂੰ ਪਰਿਵਾਰ ਨੂੰ ਮਿਲਾਓ ਜਿਹੜਾ ਅਸੀਂ ਗੱਲ ਕਰ ਸਕੀਏ। ਤੇ ਕਹਿਣ ਲੱਗੇ ਕੋਈ ਨਹੀਂ, ਚਾਹ ਪੀ ਬਣਦੀ, ਚਾਹ ਪੀ ਕੇ ਚੱਲਦੇ ਹਾਂ, ਨਾਲੇ ਹੋਰ ਜਥੇਬੰਦੀਆਂ ਵੀ ਜੇ ਹੋ ਜਾਣਗੀਆਂ ਤੇ ਇੱਕ ਵਾਰੀ ਅਸੀਂ ਗੱਲ ਕਰ ਲਾਂਗੇ। ਸੋ ਇਹਨਾਂ ਦੇ ਕਹਿਣ 'ਤੇ ਕਿ ਇਹਨਾਂ ਦੇ ਜਿਹੜੇ ਦਾਦਾ ਜੀ ਸਨ ਉਹ ਵੀ ਸਰਪੰਚ ਰਹੇ ਨੇ ਤੇ ਇਹੋ ਜਿਹਾ ਪਰਿਵਾਰ ਨਹੀਂ, ਪਰ ਇਹਨੇ ਕੀ ਕੀਤਾ ਇਹ ਜਾਣਦਾ। ਇਹ ਹੁਣ ਪਰਿਵਾਰ ਦੇ ਨਾਲ ਜਾ ਕੇ ਗੱਲ ਕੀਤੀ ਹੈ ਤੇ ਇਹ ਕਹਿੰਦੇ ਨੇ ਜੀ ਦਿਮਾਗ ਖਰਾਬ ਹੈ ਜਾਂ ਉਹ ਪਾਗਲ ਹੈ। ਤੇ ਮੈਂ ਬੇਨਤੀ ਕਰਦਾ ਕਿ ਪਾਗਲਪਨ ਕੇਵਲ ਗੁਰੂ ਸਾਹਿਬ ਜੀ ਦੀ ਜਿਹੜੀ ਭੱਦੀ ਸ਼ਬਦਾਵਲੀ ਹੈ ਉਹਦੇ ਵਾਸਤੇ ਹੀ ਹੈ, ਸਿੱਖ ਕੌਮ ਵਾਸਤੇ ਹੀ ਪਾਗਲ ਨੇ, ਬਾਕੀ ਕਿੱਥੇ ਜਾਂਦੇ ਨੇ। ਸੋ ਬੜੀਆਂ ਲਾਹਣਤਾਂ ਪਾਈਆਂ ਨੇ, ਹੋਰ ਜਥੇਬੰਦੀ ਵੀ ਆਈਆਂ ਨੇ, ਸਾਡੇ ਸਤਿਕਾਰਯੋਗ ਸਾਡੇ ਮੈਂਬਰ ਵੀ ਆਏ ਨੇ। ਸੋ ਇਹ ਬੜੀ ਨਿੰਦਣਯੋਗ ਗੱਲ ਹੈ। ਸਾਨੂੰ ਤੇ ਹੁਣ ਕੋਈ ਰਸਤਾ ਨਹੀਂ ਮਿਲ ਰਿਹਾ, ਨਹੀਂ ਤੇ ਇੱਥੋਂ ਤੱਕ ਮਨ 'ਚ ਧਾਰ ਕੇ ਆਏ ਸੀਗੇ ਅੱਜ ਵਾਪਸ ਆਈਏ ਤੇ ਚਾਹੇ ਨਾ ਆਈਏ, ਪਰ ਇੱਥੇ ਆ ਕੇ ਹੁਣ ਚਲੋ ਪ੍ਰਸ਼ਾਸਨ ਦੇ ਅਧੀਨਾ ਸਾਰੀ ਗੱਲਬਾਤ ਹੋਈ ਆ। ਸੋ ਬੜੀ ਨਿੰਦਣਯੋਗ ਗੱਲ ਹੈ ਵੀਰ ਜੀ।
ਦੇਖਿਆ ਜਾਵੇ ਜਥੇਦਾਰ ਜੀ, ਕਿਤੇ ਨਾ ਕਿਤੇ ਕੋਈ ਨਾ ਕੋਈ ਸਾਲ 1-2 ਸਾਲ ਮਸਾਂ ਹੀ ਸਿੱਖ ਧਰਮ ਨਾਲ ਬੀਤਦੇ, ਕੋਈ ਨਾ ਕੋਈ ਵਧੀਕੀ ਹੋ ਹੀ ਜਾਂਦੀ ਹੈ। ਕੀ ਇਹ ਸਾਡੀਆਂ ਕਮਜ਼ੋਰੀਆਂ ਨੇ ਕਿ ਉਹਨਾਂ ਲੋਕਾਂ ਦਾ ਬੜੱਪਣ ਹੈ ਜਿਹੜੇ ਗਲਤੀਆਂ ਕਰ ਦਿੰਦੇ ਨੇ? ਉਹਨਾਂ ਨੂੰ ਪਤਾ ਕਿ ਸਾਨੂੰ ਇਹਨਾਂ ਨੇ ਮਾਫ ਕਰ ਦੇਣਾ, ਚਾਹੇ ਅਸੀਂ ਸੌਰੀ ਕਹਿ ਕੇ, ਚਾਹੇ ਮਾਫੀ, ਚਾਹੇ ਅਸੀਂ ਆਪਣਾ ਪੱਗ ਪੈਰਾਂ ਤੇ ਰੱਖ ਕੇ ਅਸੀਂ ਗਲਤੀ ਮੰਨ ਲੈਣੀ ਆ, ਫਿਰ ਅੱਗੇ ਤੋਂ ਨਵੀਂ ਗਲਤੀ ਤਿਆਰ ਹੋ ਜਾਂਦੇ ਕਰਨ ਵਾਸਤੇ। ਕੀ ਇਹ ਨਵੀਂ ਤੋਂ ਨਵੀਂ ਕੋਈ ਨਾ ਕੋਈ ਘਟਨਾ ਜਿਹੜੀ ਅੱਗੇ ਆ ਰਹੀ ਹੈ, ਕੀ ਕਾਰਨ ਹੈ? ਕੀ ਇਹ ਸਿੱਖ ਪੰਥ ਜਿਹੜੇ ਆ ਲੋਕ ਸਾਡੇ ਸਿੱਖ ਭਰਾ ਵਾ ਆਪਸ ਦੇ ਵਿੱਚ ਪਾਟੇ ਹੋਏ ਨੇ, ਕਿਉਂ ਨਹੀਂ ਇਹਨਾਂ ਨੂੰ ਲੋਕਾਂ ਨੂੰ ਮੂੰਹ ਤੋੜ ਕੇ ਜਵਾਬ ਦਿੱਤਾ ਜਾਂਦਾ ਜੀ?
ਵੇਖੋ ਜੀ, ਇਹ ਤਾਂ ਪੱਕੀ ਗੱਲ ਹੈ, ਪੜ੍ਹ ਉੱਤੇ ਰਾਜ ਕਰੋ, ਇਹ ਸੁਭਾਵਿਕ ਗੱਲ ਹੈ ਜੀ। ਇਹ ਚਾਲਾਂ ਚੱਲ ਰਹੀਆਂ ਨੇ ਸਰਕਾਰਾਂ ਲਾ ਲਓ ਜਾਂ ਕਿਸ ਤਰ੍ਹਾਂ ਕੁਛ ਕੁ ਬੰਦਿਆਂ ਹੁਣ ਉੱਥੇ ਪਤਾ ਨਹੀਂ ਇਹ ਵੀ ਕਹਿ ਰਹੇ ਸਨ ਸਰਪੰਚ ਸਾਹਿਬ ਕਿ ਉੱਥੇ ਪੱਕਿਆਂ ਹੋਣ ਵਾਸਤੇ ਇੰਨੇ ਸਾਰਾ ਕੁਛ ਇਹ ਰਟਨ ਰਟਿਆ ਕਿ ਦੁਨੀਆ ਵਿਰੁੱਧ ਹੋ ਜੇ ਤੇ ਉੱਥੇ ਉਹ ਕਹਿ ਦੇਗਾ ਜੀ ਵੇਖੋ ਜੀ ਮੇਰੇ ਪੰਜਾਬ ਦੇ ਲੋਕ ਕਿੰਨੇ ਵਿਰੁੱਧ ਬੋਲ ਰਹੇ ਨੇ, ਮੈਨੂੰ ਪੱਕਿਆਂ ਕੀਤਾ ਜਾਵੇ। ਸੋ ਇਸ ਕਰਕੇ ਇਹ ਆ ਵੀ ਚਾਲਾਂ ਆਪਣੀਆਂ ਜ਼ਿੰਦਗੀ ਦੇ ਵਿੱਚ ਅਪਣਾ ਰਹੀ ਹੈ ਦੁਨੀਆ, ਲੇਕਿਨ ਸਾਂਝੇ ਤੌਰ ਤੇ ਜਿਹੜਾ ਅਸੀਂ ਗੁਰੂ ਸਾਹਿਬ ਨੂੰ ਨਿੰਦਿਆ, ਇਹਦਾ ਅਸੀਂ ਇਸ ਕਰਕੇ ਅਸੀਂ ਵਿਰੋਧ ਕਰਨੇ ਆ, ਡਟ ਕੇ ਵਿਰੋਧ ਕਰਨੇ ਆ।
ਜਥੇਦਾਰ ਜੀ, ਦੇਖਿਆ ਜਾਵੇ ਕਿਤੇ ਨਾ ਕਿਤੇ ਅਸੀਂ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਸਵੇਰੇ ਉੱਠ ਕੇ, ਸੱਚਾ ਪਾਤਸ਼ਾਹ ਸੁੱਖ ਸੁਖਾਨਾ ਜਿਹੜੀ ਰਾਤ ਸਾਡੀ ਬਤੀਤ ਹੋਈ, ਦਿਨ ਚੜਿਆ, ਸਾਡੇ ਹਿਰਦੇ ਕੋਲੋਂ, ਮਨ ਕੋਲੋਂ, ਅੱਖਾਂ ਕੋਲੋਂ ਕਿਸੇ ਦਾ ਵੀ ਮਾੜਾ ਨਾ ਤੱਕਿਆ ਜਾਵੇ। ਪਰ ਉਹ ਬੰਦਾ ਗਾਲਾਂ ਕੱਢ ਕੇ ਆਪਣਾ ਪੱਕੇ ਹੋਣ ਵਾਸਤੇ ਅਰਦਾਸਾਂ ਕਰ ਰਿਹਾ। ਇਹ ਕਿਹੜੀ ਅਰਦਾਸ ਆ ਜਿਹੜੀ ਇਸ ਰੋਗ ਗੁਰੂ ਮਹਾਰਾਜ ਸੁਣ ਲੈਣਗੇ?
ਕੋਈ ਇਹੋ ਜਿਹੀ ਅਰਦਾਸ ਹੈਗੀ ਆ ਕਿ ਜਦੋਂ ਆਪਾਂ ਗੁਰੂ ਮਹਾਰਾਜ ਨੂੰ ਭੱਦੀ ਸ਼ਬਦਾਵਲੀ ਬੋਲਦੇ ਆ, ਉਸ ਤੋਂ ਬਾਅਦ ਅਸੀਂ ਆਸਾਂ ਰੱਖਦੇ ਆ ਤਾਜਾਂ ਦੀਆਂ, ਕੀ ਸਾਡਾ ਗੁਰੂ ਮਹਾਰਾਜ ਇਹਨਾਂ ਲੋਕਾਂ ਨੂੰ ਇਹੋ ਜਿਹੇ ਤਾਜ ਦੇਣਗੇ?
ਵੇਖੋ ਜੀ, ਮੈਂ ਤਾਂ ਇਹ ਬੇਨਤੀ ਕਰਾਂਗਾ ਕਿ ਐਸੇ ਸ਼ਖਸ ਨੇ ਜਿਹੜੇ ਭੱਦੀ ਸ਼ਬਦਾਵਲੀ ਕਈ ਬੋਲੀ ਆ, ਇਹ ਤਾਂ ਮਹਾਰਾਜ ਹੀ ਜਾਣੇ ਉਹਨੂੰ, ਉਹਦੇ ਮੂੰਹ 'ਚ ਕੀੜੇ ਪੈਣੇ ਨੇ, ਉਹਦੇ ਪਰਿਵਾਰ ਦਾ ਕੀ ਹਸਰ ਹੋਣਾ। ਹੁਣ ਵੀ ਇਹੋ ਬੇਨਤੀ ਕਰਕੇ ਆਏ ਹਾਂ ਕਿ ਸਾਰੇ ਜਿਹੜੇ ਨਗਰ ਦੇ ਲੋਕ ਨੇ ਇਸ ਪਰਿਵਾਰ ਦੇ ਨਾਲ ਬਾਈਕਾਟ ਕਰਨ, ਇਹਨਾਂ ਦੇ ਨਾਲ ਗੁਰਸਿੱਖੀ ਲੈਣ ਤੇ ਕੋਈ ਮਿਲਵਰਤਨ ਨਹੀਂ।
ਇਹ ਸਨ ਸਾਡੇ ਨਾਲ ਇੱਕ ਜਥੇਦਾਰ ਜੀ, ਜਿਨ੍ਹਾਂ ਨੇ ਸਾਨੂੰ ਅੱਜ ਦੱਸਿਆ ਕਿ ਇਸ ਪਰਿਵਾਰ ਨਾਲ ਗੱਲਬਾਤ ਕੀਤੀ ਗਈ, ਪਿੰਡ ਦੇ ਨਗਰ ਨਿਵਾਸੀਆਂ ਨਾਲ ਵੀ ਗੱਲਬਾਤ ਕੀਤੀ ਗਈ, ਇਸ ਪਰਿਵਾਰ ਦਾ ਮੁਕੰਮਲ ਤੌਰ ਤੇ ਬਾਈਕਾਟ ਕੀਤਾ ਜਾਵੇ, ਇਸ ਨਾਲੋਂ ਵੀ ਬਾਈਕਾਟ ਕੀਤਾ ਜਾਵੇ। ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ, ਬਾਈਕਾਟ ਕਰਨ ਦੇ ਨਾਲ ਨਾਲ ਇਸ ਪਰਿਵਾਰ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਗੁਰੂ ਮਹਾਰਾਜ ਇਹਨਾਂ ਦੇ ਘਰ ਨਾ ਖੜਿਆ ਜਾਵੇ, ਚਾਹੇ ਉਹ ਅਖੰਡ ਪਾਠ ਖੁਸ਼ੀ ਦਾ ਹੋਵੇ ਚਾਹੇ ਮਰਗ ਦਾ ਹੋਵੇ। ਮੁਕੰਮਲ ਤੌਰ ਤੇ ਇਹਨਾਂ ਨੂੰ ਸਿੱਖ ਪੰਥ ਤੋਂ ਬਾਈਕਾਟ ਕਰਨਾ ਚਾਹੀਦਾ। ਅਸੀਂ ਆਪਣੇ ਜਥੇਦਾਰ ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੇ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਇਹ ਅਪੀਲ ਕਰਾਂਗੇ ਕਿ ਇਹਨਾਂ ਮਸਲਿਆਂ ਵੱਲ ਵੀ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਵੇ। ਇੱਕ ਇਕੱਲਾ ਗੁਰਦੁਆਰਾ ਸਾਹਿਬ ਵੱਲ ਨਹੀਂ ਧਿਆਨ ਦੇਣਾ ਚਾਹੀਦਾ ਕਿ ਅਸੀਂ ਆਪਣੇ ਕੀ ਅੱਜ ਕਰ ਲਿਆ, ਚਾਹੇ ਸੰਦੇਸ਼ ਦੇ ਲਈ। ਸਾਨੂੰ ਇਸ ਚੀਜ਼ਾਂ ਦੀ ਨਹੀਂ ਲੋੜ ਹੈਗੀ, ਸਾਨੂੰ ਲੋੜ ਹੈਗੀ ਆ ਇਸ ਵਿਸ਼ੇ ਤੇ, ਇਸ ਮੌਕੇ ਤੇ ਆਣ ਕੇ ਸਾਡੇ ਨਾਲ ਖੜੋ, ਸਾਨੂੰ ਪਤਾ ਲੱਗੇ ਕਿ ਸਾਡਾ ਸਿੱਖ ਧਰਮ, ਸਾਡੇ ਜਥੇਦਾਰ ਜੀ ਸਾਡੇ ਨਾਲ ਨੇ। ਮੇਰੇ ਨਾਲ ਗਿਆਨੀ ਜੀ ਕੁਝ ਕਹਿਣਾ ਚਾਹੁੰਦੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦੇ ਮਨ ਦੇ ਵਿੱਚ ਕੀ ਵਿਚਾਰ ਆ ਰਹੇ ਨਵੇਂ ਜੋ ਆਪਣਾ ਉਹ ਬੋਲਣਾ ਚਾਹੁੰਦੇ ਆ।
ਹਾਂਜੀ, ਬਸ ਇਹੀ ਬੇਨਤੀ ਕਰਨਾ ਕਿ ਉਹਨੇ ਤੇ ਆਪਣੇ ਵੱਲੋਂ ਪੱਕੇ ਹੋਣ ਲਈ ਚਲੋ ਕੀਤਾ ਹੋਏਗਾ, ਪਰ ਸਮਝ ਲਓ ਕਿ ਉਹ ਪੱਕਾ ਹੋ ਗਿਆ, ਜਿੱਥੇ ਸੰਸਾਰ ਦੇ ਵਿੱਚ ਕਿਤੇ ਵੀ ਚੱਲ ਜੇ ਉਹਦੀ ਪੱਕੀ ਟਿਕਟ ਕੱਟੀ ਗਈ ਆ। ਠੀਕ ਹੈ ਜੀ, ਉਹ ਬਖਸ਼ਿਆ ਨਹੀਂ ਜਾਊਗਾ। ਮੇਰੇ ਜਿਹੜੇ ਬਾਹਰ NRI ਵੀਰ ਨੇ ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਹੈ ਵੀ ਜਿੱਥੇ ਵੀ ਕਿਤੇ ਲੱਗਦਾ ਹੈ, ਠੀਕ ਹੈ ਜੀ, ਇਹਦੀ ਟਿਕਟ ਪੱਕੀ ਜਿਹੜੀ ਇਹਨੇ ਬਣਾਈ ਆ ਉਹਨੂੰ ਪੱਕੀ ਕੱਟ ਦਿੱਤੀ ਜਾਵੇ। ਤੇ ਇਹ ਨਰਕਾਂ ਦੀ ਟਿਕਟ ਇਹਨੇ ਆਪਣੀ ਪੱਕੀ ਕੀਤੀ ਹੈ ਜੀ, ਆਪਣੇ ਕੈਨੇਡਾ ਪੱਕੀ ਹੋਣ ਦੀ ਟਿਕਟ ਨਹੀਂ ਪੱਕੀ ਕੀਤੀ, ਨਰਕਾਂ ਦੀ ਟਿਕਟ ਪੱਕੀ ਕੀਤੀ ਆ।
ਇਹ ਵੀਰ ਜੀ ਨੇ ਸਾਨੂੰ ਦੱਸਿਆ ਕਿ ਉਸਨੇ ਆਪਣੀ ਨਰਕਾਂ ਦੀ ਟਿਕਟ ਕਟਾ ਲਈ ਆ, ਹੁਣ ਜੇ ਪੱਕਾ ਹੋਣਾ ਚਾਹੁੰਦਾ ਧਰਮਰਾਜ ਕੋਲ ਜਾ ਕੇ ਪੱਕਾ ਹੋਊਗਾ, ਇੱਥੇ ਉਹਨੂੰ ਕੋਈ ਸੀਟ ਨਹੀਂ ਮਿਲਣੀ। ਖਬਰ ਹਰਪਲ ਤੋਂ ਮੈਂ ਭਗਤ ਸਿੰਘ, ਕੈਮਰਾਮੈਨ ਢਿੱਲੋਂ, ਗੁਰਦਾਸਪੁਰ।